ਰੱਬ ਨੂੰ ਪੂਜਦੇ ਹੋ ਤਾਂ ਵਿਸ਼ਵਾਸ ਕਰਨਾ ਸਿੱਖੋ। ਲਿਖਣ ਤੋਂ ਪਹਿਲਾਂ ਸਮਝਣਾ ਸਿੱਖੋ। ਖਰਚ ਕਰਨ ਤੋਂ ਪਹਿਲਾਂ ਕਮਾਉਣਾ ਸਿੱਖੋ। ਰਿਸ਼ਤੇ ਬਣਾਉਣ ਤੋਂ ਪਹਿਲਾਂ ਨਿਭਾਉਣਾ ਸਿੱਖੋ। ਅੱਜ ਕੱਲ੍ਹ ਦੁਨੀਆ ਨਾਕਾਮਯਾਬ ਲੋਕਾਂ ਦਾ ਮਜ਼ਾਕ ਉਡਾਉਂਦੀ ਹੈ ਤੇ ਕਾਮਯਾਬ ਲੋਕਾਂ ਨਾਲ ਈਰਖਾ ਕਰਦੀ ਹੈ। ਕੁਝ ਲੋਕ ਜਿਉਂਦੇ ਜੀ ਮਰ ਜਾਂਦੇ ਨੇ ਤੇ ਕੁਝ ਲੋਕ ਮਰ ਕੇ ਵੀ ਅਮਰ ਹੋ ਜਾਂਦੇ ਨੇ। ਇੱਜ਼ਤ ਕਿਸੇ ਆਦਮੀ ਦੀ ਨਹੀਂ, ਬਲਕਿ ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ ਤਾਂ ਇੱਜ਼ਤ ਖਤਮ। ਹਰ ਕਿਸੇ ਨੂੰ ਦਿਲ 'ਚ ਉਨੀ ਹੀ ਜਗ੍ਹਾ ਦਿਓ ਜਿੰਨੀ ਉਹ ਤੁਹਾਨੂੰ ਦਿੰਦਾ ਹੈ, ਨਹੀਂ ਤਾਂ ਫਿਰ ਜਾਂ ਤੁਸੀਂ ਰੋਵੋਗੇ ਜਾਂ ਉਹ ਤੁਹਾਨੂੰ ਰਵਾਏਗਾ। ਜ਼ਿੰਦਗੀ ਇੱਕ ਪੀਂਘ ਦੀ ਤਰ੍ਹਾਂ ਹੈ, ਡਿੱਗ ਵੀ ਗਏ ਤਾਂ ਕੋਈ ਗੱਲ ਨਹੀਂ, ਉੱਠ ਕੇ ਕੱਪੜੇ ਝਾੜੋ ਤੇ ਫਿਰ ਤੋਂ ਝੂਟਣ ਲੱਗ ਜਾਓ। ਜਿਨ੍ਹਾਂ 'ਚ ਆਤਮ ਵਿਸ਼ਵਾਸ ਦੀ ਕਮੀ ਹੈ, ਉਹ ਇਨਸਾਨ ਹੀ ਦੂਸਰਿਆਂ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਨੂੰ ਕੌਣ ਯਾਦ ਕਰੇਗਾ ਇਸ ਭਰੀ ਦੁਨੀਆ 'ਚ? ਹੇ ਪਰਮਾਤਮਾ, ਬਿਨਾਂ ਮਤਲਬ ਤੋਂ ਤਾਂ ਲੋਕ ਤੈਨੂੰ ਵੀ ਯਾਦ ਨਹੀਂ ਕਰਦੇ। ਜਦੋਂ ਲੋਕ ਅਨਪੜ੍ਹ ਸੀ ਤਾਂ ਪਰਿਵਾਰ ਇੱਕ ਹੋਇਆ ਕਰਦੇ ਸੀ। ਹੁਣ ਮੈਂ ਟੁੱਟੇ ਹੋਏ ਪਰਿਵਾਰਾਂ 'ਚ ਅਕਸਰ ਪੜ੍ਹੇ ਲਿਖੇ ਲੋਕ ਵੇਖੇ ਨੇ। ਜਨਮਾਂ ਜਨਮਾਂ ਤੋਂ ਟੁੱਟੇ ਹੋਏ ਰਿਸ਼ਤੇ ਵੀ ਜੁੜ ਜਾਂਦੇ ਨੇ, ਬਸ ਸਾਹਮਣੇ ਵਾਲੇ ਨੂੰ ਤੁਹਾਡੇ ਤੋਂ ਕੰਮ ਪੈਣਾ ਚਾਹੀਦਾ ਹੈ। ਆਪਣਾ ਸੁਭਾਅ ਕੁਝ ਇਸ ਤਰ੍ਹਾਂ ਰੱਖਣਾ ਚਾਹੀਦਾ ਹੈ ਕਿ ਜੇਕਰ ਤੁਹਾਡੇ ਬਾਰੇ 'ਚ ਕੋਈ ਬੁਰਾ ਵੀ ਕਹੇ ਤਾਂ ਕੋਈ ਵੀ ਉਸ 'ਤੇ ਵਿਸ਼ਵਾਸ ਨਾ ਕਰੇ। ਜੇਕਰ ਤੁਸੀਂ ਕਿਸੇ ਨੂੰ ਧੋਖਾ ਦੇਣ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਇਹ ਨਾ ਸੋਚੋ ਕਿ ਉਹ ਬੇਵਕੂਫ ਕਿੰਨਾ ਹੈ, ਬਲਕਿ ਇਹ ਸੋਚੋ ਕਿ ਉਸ ਇਨਸਾਨ ਨੂੰ ਤੁਹਾਡੇ 'ਤੇ ਵਿਸ਼ਵਾਸ ਕਿੰਨਾ ਸੀ। ਜ਼ਿੰਦਗੀ 'ਚ ਕਦੇ ਵੀ ਕਿਸੇ ਨੂੰ ਬੇਕਾਰ ਨਾ ਸਮਝੋ, ਕਿਉਂਕਿ ਬੰਦ ਪਈ ਘੜੀ ਵੀ ਦਿਨ ਵਿੱਚ ਦੋ ਵਾਰ ਸਹੀ ਸਮਾਂ ਦਿੰਦੀ ਹੈ। ਜ਼ਿੰਦਗੀ ਅੱਜ ਕੱਲ੍ਹ ਲੂਣ ਦੀ ਤਰ੍ਹਾਂ ਹੈ, ਲੋਕ ਸਵਾਦ ਅਨੁਸਾਰ ਵਰਤੋਂ ਕਰ ਲੈਂਦੇ ਨੇ। ਜੋ ਝੁਕ ਸਕਦਾ ਹੈ, ਸਾਰੀ ਦੁਨੀਆ ਨੂੰ ਝੁਕਾ ਵੀ ਸਕਦਾ ਹੈ। ਜੇਕਰ ਬੁਰੀ ਆਦਤ ਸਮੇਂ 'ਤੇ ਨਾ ਬਦਲੀ ਜਾਵੇ ਤਾਂ ਬੁਰੀ ਆਦਤ ਸਮਾਂ ਬਦਲ ਦਿੰਦੀ ਹੈ। ਚਲਦੇ ਰਹਿਣ ਨਾਲ ਹੀ ਕਾਮਯਾਬੀ ਮਿਲਦੀ ਹੈ। ਰੁਕਿਆ ਹੋਇਆ ਤਾਂ ਪਾਣੀ ਵੀ ਗੰਧਲਾ ਹੋ ਜਾਂਦਾ ਹੈ। ਚੰਗਾ ਦਿਸਣ ਲਈ ਨਾ ਜੀਓ, ਬਲਕਿ ਚੰਗਾ ਬਣਨ ਲਈ ਜੀਓ। ਝੂਠੇ ਦਿਲਾਸਿਆਂ ਤੋਂ ਇਨਕਾਰ ਕਰ ਦੇਣਾ ਬਿਹਤਰ ਹੁੰਦਾ ਹੈ। ਚੰਗੀ ਸੋਚ, ਚੰਗੀ ਭਾਵਨਾ, ਚੰਗੇ ਵਿਚਾਰ ਮਨ ਨੂੰ ਹਲਕਾ ਕਰ ਦਿੰਦੇ ਹਨ। ਮੁਸੀਬਤ ਸਭ 'ਤੇ ਆਉਂਦੀ ਹੈ, ਕੋਈ ਬਿਖਰ ਜਾਂਦਾ ਹੈ ਤੇ ਕੋਈ ਨਿਖਰ ਜਾਂਦਾ ਹੈ। ਆਪਣੀ ਸਫਲਤਾ ਦਾ ਰੋਹਬ ਮਾਤਾ-ਪਿਤਾ ਨੂੰ ਨਾ ਵਿਖਾਓ, ਉਹਨਾਂ ਨੇ ਆਪਣੀ ਜ਼ਿੰਦਗੀ ਹਾਰ ਕੇ ਤੁਹਾਨੂੰ ਜਿਤਾਇਆ ਹੈ। ਇਸ ਦੁਨੀਆ ਵਿੱਚ ਕੋਈ ਵੀ ਕਿਸੇ ਦਾ ਹਮਦਰਦ ਨਹੀਂ ਹੁੰਦਾ। ਲਾਸ਼ ਨੂੰ ਆਪਣੇ ਹੀ ਸ਼ਮਸ਼ਾਨ ਵਿੱਚ ਰੱਖ ਕੇ ਪੁੱਛਦੇ ਨੇ ਕਿ ਕਿੰਨਾ ਸਮਾਂ ਲੱਗੇਗਾ।
ਕਾਬਿਲ ਲੋਕ ਨਾ ਤਾਂ ਕਿਸੇ ਨੂੰ ਦਬਾਉਂਦੇ ਨੇ ਤੇ ਨਾ ਹੀ ਦਬਦੇ ਨੇ। ਜ਼ਿੰਦਗੀ ਵਿੱਚ ਜੇਕਰ ਸਫਲ ਹੋਣਾ ਹੈ ਤਾਂ ਪੈਸੇ ਨੂੰ ਜੇਬ ਵਿੱਚ ਰੱਖੋ, ਦਿਮਾਗ ਵਿੱਚ ਨਹੀਂ। ਇਨਸਾਨ ਆਪਣੀ ਕਮਾਈ ਦੇ ਹਿਸਾਬ ਨਾਲ ਨਹੀਂ, ਜ਼ਰੂਰਤਾਂ ਦੇ ਹਿਸਾਬ ਨਾਲ ਗਰੀਬ ਹੁੰਦਾ ਹੈ। ਜਦੋਂ ਤੱਕ ਤੁਹਾਡੇ ਕੋਲ ਪੈਸਾ ਹੈ, ਸਾਰੀ ਦੁਨੀਆ ਹਾਲ-ਚਾਲ ਪੁੱਛੇਗੀ। ਅੱਜ-ਕੱਲ੍ਹ ਹਰ ਮਿੱਤਰਤਾ ਪਿੱਛੇ ਕੋਈ ਨਾ ਕੋਈ ਸਵਾਰਥ ਛੁਪਿਆ ਹੁੰਦਾ ਹੈ। ਇਹੋ ਜਿਹੀ ਕੋਈ ਮਿੱਤਰਤਾ ਨਹੀਂ ਜਿਸ ਵਿੱਚ ਸਵਾਰਥ ਨਾ ਹੋਵੇ। ਦੁਨੀਆ 'ਚ ਸਭ ਤੋਂ ਜ਼ਿਆਦਾ ਸੁਪਨੇ ਇਸ ਗੱਲ ਨੇ ਹੀ ਤੋੜੇ ਨੇ ਕਿ ਲੋਕ ਕੀ ਕਹਿਣਗੇ। ਦੁਨੀਆ ਦੇ ਦੋ ਸਭ ਤੋਂ ਸੌਖੇ ਕੰਮ, ਮਾਂ ਦੀ ਮਮਤਾ ਤੇ ਪਿਤਾ ਦੀ ਸ਼ਮਤਾ ਦਾ ਅੰਦਾਜ਼ਾ ਲਗਾਉਣਾ। ਜੇਕਰ ਕੋਈ ਵਿਅਕਤੀ ਤੁਹਾਨੂੰ ਗੁੱਸਾ ਦਿਵਾਉਣ ਵਿੱਚ ਸਫਲ ਰਹਿੰਦਾ ਹੈ ਤਾਂ ਸਮਝ ਲਵੋ ਤੁਸੀਂ ਉਸ ਦੀ ਕਠਪੁਤਲੀ ਹੋ। ਮਨ ਵਿੱਚ ਜੋ ਵੀ ਹੋਵੇ, ਸਾਫ਼-ਸਾਫ਼ ਕਹਿ ਦੇਣਾ ਚਾਹੀਦਾ ਹੈ, ਕਿਉਂਕਿ ਸੱਚ ਬੋਲਣ ਨਾਲ ਫੈਸਲੇ ਹੁੰਦੇ ਨੇ ਤੇ ਝੂਠ ਬੋਲਣ ਨਾਲ ਫਾਸਲੇ। ਜੇਕਰ ਤੁਹਾਨੂੰ ਕੋਈ ਨਜ਼ਰਅੰਦਾਜ਼ ਕਰ ਦੇਵੇ ਤਾਂ ਬੁਰਾ ਨਾ ਮੰਨੋ, ਕਿਉਂਕਿ ਲੋਕ ਅਕਸਰ ਹੈਸੀਅਤ ਤੋਂ ਬਾਹਰ ਮਹਿੰਗੀਆਂ ਚੀਜ਼ਾਂ ਨੂੰ ਹੀ ਨਜ਼ਰਅੰਦਾਜ਼ ਵੀ ਕਰ ਦਿੰਦੇ ਨੇ। ਗਲਤੀ ਕਬੂਲ ਕਰਨ ਵਿੱਚ ਤੇ ਗੁਨਾਹ ਛੱਡਣ ਵਿੱਚ ਕਦੀ ਵੀ ਦੇਰੀ ਨਾ ਕਰੋ, ਕਿਉਂਕਿ ਸਫ਼ਰ ਜਿੰਨਾ ਲੰਮਾ ਹੋਵੇਗਾ, ਵਾਪਸੀ ਉਨੀ ਹੀ ਮੁਸ਼ਕਲ ਹੁੰਦੀ ਜਾਵੇਗੀ। ਸਾਰੀ ਦੁਨੀਆ 'ਚ ਮਾਂ-ਬਾਪ ਹੀ ਹੁੰਦੇ ਨੇ ਜੋ ਬਿਨਾਂ ਸਵਾਰਥ ਦੇ ਪਿਆਰ ਕਰਦੇ ਨੇ। ਜੋ ਕਰਮਾਂ ਵਿੱਚ ਹੈ, ਉਹ ਦੌੜ ਕੇ ਆਵੇਗਾ। ਜੋ ਕਰਮਾਂ ਵਿੱਚ ਨਹੀਂ, ਉਹ ਆ ਕੇ ਵੀ ਦੌੜ ਜਾਵੇਗਾ। ਹੱਸਦੇ ਰਹੋ ਤਾਂ ਹਮੇਸ਼ਾ ਦੁਨੀਆ ਨਾਲ ਹੈ, ਨਹੀਂ ਤਾਂ ਹੰਝੂਆਂ ਨੂੰ ਤਾਂ ਅੱਖਾਂ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਦੁਨੀਆ ਵਿੱਚ ਭਗਵਾਨ ਦਾ ਸੰਤੁਲਨ ਇੰਨਾ ਬਾਕਮਾਲ ਹੈ, 100 ਕਿਲੋ ਅਨਾਜ ਦਾ ਬੋਰਾ ਜੋ ਉਠਾ ਸਕਦਾ ਹੈ, ਉਹ ਖਰੀਦ ਨਹੀਂ ਸਕਦਾ। ਜੋ ਖਰੀਦ ਸਕਦਾ ਹੈ, ਉਹ ਉਠਾ ਨਹੀਂ ਸਕਦਾ। ਜੇਕਰ ਤੁਹਾਨੂੰ ਕੋਈ ਨੀਵਾਂ ਦਿਖਾਉਣਾ ਚਾਹੁੰਦਾ ਹੈ ਤਾਂ ਇਸ ਦਾ ਮਤਲਬ ਤੁਸੀਂ ਉਸ ਤੋਂ ਉੱਪਰ ਹੋ। ਜੇਕਰ ਸਭ ਦਾ ਪਸੰਦੀਦਾ ਇਨਸਾਨ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਜ਼ਿਆਦਾ ਤੁਸੀਂ ਸ਼ਬਦ ਦਾ, ਉਸ ਤੋਂ ਬਾਅਦ ਅਸੀਂ ਸ਼ਬਦ ਦਾ ਤੇ ਸਭ ਤੋਂ ਘੱਟ ਮੈਂ ਸ਼ਬਦ ਦਾ ਇਸਤੇਮਾਲ ਕਰੋ। ਉਮਰ ਤੇ ਪੈਸੇ ਦਾ ਕਾਹਦਾ ਮਾਣ? ਜੋ ਚੀਜ਼ਾਂ ਗਿਣ ਸਕਦੇ ਹਾਂ, ਉਹ ਯਕੀਨਨ ਖਤਮ ਹੋ ਜਾਣਗੀਆਂ। ਕਿਸੇ ਨੇ ਪੈਸੇ ਨੂੰ ਕਿਹਾ, "ਤੂੰ ਸਿਰਫ਼ ਕਾਗਜ਼ ਦਾ ਟੁਕੜਾ ਹੈ।" ਤਾਂ ਪੈਸੇ ਨੇ ਕਿਹਾ, "ਬੇਸ਼ੱਕ ਮੈਂ ਕਾਗਜ਼ ਦਾ ਟੁਕੜਾ ਹਾਂ, ਪਰ ਮੈਂ ਅੱਜ ਤੱਕ ਕੂੜੇਦਾਨ ਦਾ ਮੂੰਹ ਨਹੀਂ ਵੇਖਿਆ।" ਇਨਸਾਨ ਕਹਿੰਦਾ ਹੈ ਕਿ ਪੈਸਾ ਹੋਵੇ ਤਾਂ ਮੈਂ ਸਭ ਕੁਝ ਕਰਕੇ ਦਿਖਾਵਾਂ, ਪਰ ਪੈਸਾ ਕਹਿੰਦਾ ਹੈ, "ਤੂੰ ਕੁਝ ਕਰਕੇ ਦਿਖਾ ਤਾਂ ਮੈਂ ਆਵਾਂ।"
ਬਚਪਨ ਵਿੱਚ ਸਭ ਤੋਂ ਜ਼ਿਆਦਾ ਪੁੱਛਣ ਵਾਲਾ ਸਵਾਲ, "ਵੱਡੇ ਹੋ ਕੇ ਕੀ ਬਣੋਗੇ?" ਤਾਂ ਜਵਾਬ ਮਿਲਿਆ, "ਫਿਰ ਤੋਂ ਬੱਚਾ ਬਣਨਾ ਹੈ।" ਹਰ ਸ਼ਖਸ ਨੇ ਸਾਨੂੰ ਆਪਣੇ-ਆਪਣੇ ਤਰੀਕੇ ਨਾਲ ਵਰਤਿਆ ਤੇ ਅਸੀਂ ਸਮਝਦੇ ਹਾਂ ਕਿ ਲੋਕ ਸਾਨੂੰ ਪਸੰਦ ਕਰਦੇ ਨੇ। ਰੱਬ ਕਹਿੰਦਾ ਹੈ ਕਿ ਕਿਸੇ ਨੂੰ ਤਕਲੀਫ਼ ਦੇ ਕੇ ਮੇਰੇ ਕੋਲੋਂ ਖੁਸ਼ੀ ਦੀ ਦੁਆ ਨਾ ਕਰਿਓ, ਪਰ ਜੇਕਰ ਕਿਸੇ ਨੂੰ ਇੱਕ ਪਲ ਦੀ ਖੁਸ਼ੀ ਦਿੰਦੇ ਹੋ ਤਾਂ ਆਪਣੀ ਤਕਲੀਫ਼ ਦੀ ਪਰਵਾਹ ਨਾ ਕਰਿਓ। ਮਾਲੀ ਰੋਜ਼ ਪੌਦਿਆਂ ਨੂੰ ਪਾਣੀ ਦਿੰਦਾ ਹੈ, ਪਰ ਫਲ ਸਿਰਫ਼ ਮੌਸਮ 'ਚ ਹੀ ਆਉਂਦੇ ਨੇ। ਇਸ ਲਈ ਜੀਵਨ ਵਿੱਚ ਧੀਰਜ ਰੱਖੋ। ਹਰ ਇੱਕ ਚੀਜ਼ ਸਮੇਂ 'ਤੇ ਹੋਵੇਗੀ। ਹਰ ਦਿਨ ਬਿਹਤਰ ਕੰਮ ਕਰੋ, ਤੁਹਾਨੂੰ ਉਸ ਦਾ ਫਲ ਸਮੇਂ 'ਤੇ ਜ਼ਰੂਰ ਮਿਲੇਗਾ। ਬਹੁਤ ਮੁਸ਼ਕਲ ਨਹੀਂ ਹੈ ਜ਼ਿੰਦਗੀ ਦੀ ਸੱਚਾਈ ਸਮਝਣਾ। ਜਿਸ ਤੱਕੜੀ ਵਿੱਚ ਦੂਸਰਿਆਂ ਨੂੰ ਤੋਲਦੇ ਹੋ, ਉਸ ਵਿੱਚ ਕਦੀ ਆਪ ਬੈਠ ਕੇ ਦੇਖੋ। ਜੋ ਹੋਇਆ ਚੰਗਾ ਹੋਇਆ, ਜੋ ਹੋ ਰਿਹਾ ਚੰਗਾ ਹੀ ਹੋ ਰਿਹਾ ਹੈ, ਜੋ ਹੋਵੇਗਾ ਚੰਗਾ ਹੋਵੇਗਾ। ਤੁਹਾਡਾ ਕੀ ਗਿਆ ਜੋ ਤੁਸੀਂ ਰੋ ਰਹੇ ਹੋ? ਤੁਸੀਂ ਕੀ ਲੈ ਕੇ ਆਏ ਸੀ ਜੋ ਤੁਸੀਂ ਗੁਆ ਦਿੱਤਾ? ਤੁਸੀਂ ਕੀ ਪੈਦਾ ਕੀਤਾ ਜੋ ਨਸ਼ਟ ਹੋ ਗਿਆ? ਤੁਸੀਂ ਜੋ ਲਿਆ ਇੱਥੋਂ ਹੀ ਲਿਆ, ਜੋ ਦਿੱਤਾ ਇੱਥੇ ਹੀ ਦਿੱਤਾ। ਜੋ ਅੱਜ ਤੁਹਾਡਾ ਹੈ, ਕੱਲ੍ਹ ਕਿਸੇ ਹੋਰ ਦਾ ਹੋਵੇਗਾ। ਜਿੱਥੇ ਕਦਰ ਨਾ ਹੋਵੇ, ਉੱਥੇ ਜਾਣਾ ਫਜ਼ੂਲ ਹੈ, ਚਾਹੇ ਕਿਸੇ ਦਾ ਘਰ ਹੋਵੇ, ਚਾਹੇ ਕਿਸੇ ਦਾ ਦਿਲ। ਅੱਖਾਂ ਕਿੰਨੀਆਂ ਵੀ ਛੋਟੀਆਂ ਕਿਉਂ ਨਾ ਹੋਣ, ਤਾਕਤ ਤਾਂ ਉਹਨਾਂ ਵਿੱਚ ਸਾਰਾ ਆਸਮਾਨ ਵੇਖਣ ਦੀ ਹੁੰਦੀ ਹੈ। ਜ਼ਿੰਦਗੀ ਵਿੱਚ ਹਸੀਨ ਖ਼ਵਾਬ ਹੈ, ਜਿਸ ਵਿੱਚ ਜੀਣ ਦੀ ਚਾਹਤ ਚਾਹੀਦੀ ਹੈ। ਗਮ ਖੁਦ ਹੀ ਖੁਸ਼ੀ ਵਿੱਚ ਬਦਲ ਜਾਣਗੇ, ਸਿਰਫ਼ ਮੁਸਕਰਾਉਣ ਦੀ ਆਦਤ ਹੋਣੀ ਚਾਹੀਦੀ ਹੈ। ਕਾਸ਼ ਬਣਾਉਣ ਵਾਲੇ ਨੇ ਥੋੜ੍ਹੀ ਹੁਸ਼ਿਆਰੀ ਹੋਰ ਵਿਖਾਈ ਹੁੰਦੀ, ਇਨਸਾਨ ਥੋੜ੍ਹੇ ਘੱਟ ਤੇ ਇਨਸਾਨੀਅਤ ਜ਼ਿਆਦਾ ਬਣਾਈ ਹੁੰਦੀ। ਨਾਰਾਜ਼ ਹੋਣ ਲਈ ਉਮਰ ਪਈ ਹੈ, ਨਜ਼ਰ ਉਠਾਓ, ਸਾਹਮਣੇ ਜ਼ਿੰਦਗੀ ਖੜ੍ਹੀ ਹੈ। ਆਪਣੇ ਹਾਸੇ ਨੂੰ ਬੁੱਲ੍ਹਾਂ ਤੋਂ ਨਾ ਜਾਣ ਦਿਓ, ਕਿਉਂਕਿ ਤੁਹਾਡੀ ਮੁਸਕਰਾਹਟ ਦੇ ਪਿੱਛੇ ਦੁਨੀਆ ਪਈ ਹੈ। ਛੋਟੀ ਜਿਹੀ ਜ਼ਿੰਦਗੀ ਹੈ, ਹੱਸ ਕੇ ਜੀਓ। ਭੁਲਾ ਕੇ ਗਿਲੇ ਸਾਰੇ, ਦਿਲ ਨਾਲ ਜੀਓ। ਆਪਣੇ ਲਈ ਨਾ ਸਹੀ, ਆਪਣਿਆਂ ਦੇ ਲਈ ਜੀਓ। ਹਰ ਇੱਕ ਦੀ ਸੁਣੋ, ਹਰ ਇੱਕ ਤੋਂ ਸਿੱਖੋ, ਕਿਉਂਕਿ ਹਰ ਕੋਈ ਸਭ ਕੁਝ ਨਹੀਂ ਜਾਣਦਾ, ਪਰ ਹਰ ਇੱਕ ਕੁਝ ਨਾ ਕੁਝ ਜ਼ਰੂਰ ਜਾਣਦਾ ਹੈ। ਮੇਰੀ ਔਕਾਤ ਤੋਂ ਵੱਧ ਮੈਨੂੰ ਕੁਝ ਨਾ ਦੇਣਾ ਮੇਰੇ ਮਾਲਿਕ, ਕਿਉਂਕਿ ਰੋਸ਼ਨੀ ਵੀ ਜੇਕਰ ਜ਼ਰੂਰਤ ਤੋਂ ਜ਼ਿਆਦਾ ਹੋਵੇ ਤਾਂ ਇਨਸਾਨ ਨੂੰ ਅੰਨ੍ਹਾ ਬਣਾ ਦਿੰਦੀ ਹੈ।
ਜੀਣਾ ਹੈ ਤਾਂ ਉਸ ਦੀਵੇ ਦੀ ਤਰ੍ਹਾਂ ਜੀਓ, ਜੋ ਕਿ ਕਿਸੇ ਬਾਦਸ਼ਾਹ ਦੇ ਮਹਿਲ ਵਿੱਚ ਵੀ ਉਨੀ ਰੋਸ਼ਨੀ ਕਰਦਾ ਹੈ, ਜਿੰਨੀ ਕਿਸੇ ਗਰੀਬ ਦੀ ਝੌਂਪੜੀ ਵਿੱਚ। ਬੜੀ ਅਜੀਬ ਗੱਲ ਹੈ, ਦੂਸਰਿਆਂ ਦੀ ਮਦਦ ਕਰਨ ਦੇ ਲਈ ਸਮਾਂ ਕਿਸੇ ਕੋਲ ਨਹੀਂ, ਪਰ ਦੂਸਰਿਆਂ ਦੇ ਕੰਮ ਵਿੱਚ ਅੜਿੱਕੇ ਲਾਉਣ ਲਈ ਸਮਾਂ ਸਭ ਕੋਲ ਹੈ। ਮੈਂ ਧਾਰਮਿਕ ਗ੍ਰੰਥ ਵਿੱਚ ਪੜ੍ਹਿਆ ਸੀ ਕਿ ਸਰੀਰ ਮਰ ਜਾਂਦਾ ਹੈ, ਪਰ ਆਤਮਾ ਜੀਵਤ ਰਹਿੰਦੀ ਹੈ। ਪਰ ਮੈਂ ਅੱਜ ਦੇ ਸਮੇਂ ਵਿੱਚ ਵੇਖ ਰਿਹਾ ਹਾਂ, ਸਰੀਰ ਤਾਂ ਜੀਵਤ ਹਨ ਤੇ ਆਤਮਾਵਾਂ ਮਰ ਚੁੱਕੀਆਂ ਹਨ।